ਅਕਾਲ ਜੀ ਸਾਰਿਆਂ ਨੂੰ, welcome back to my YouTube channel. ਤੇ ਇੰਟਰੋ ਕਰਨੀ ਭੁੱਲ ਗਏ ਸੀਗੇ, ਇੰਟਰੋ ਕੀਤੀ ਤੇ ਅਸੀਂ ਗਲਤੀ ਨਾਲ ਡਿਲੀਟ ਵੱਜ ਗਈ। ਤੇ ਬਾਕੀ ਅੱਜ ਦਾ Vlog ਬਹੁਤ ਘੈਂਟ ਹੋਣ ਵਾਲਾ, ਤੁਸੀਂ Vlog ਦੇਖੋ ਤੇ ਇੰਜੋਏ ਕਰੋ। ਵੀਰੋ, ਮੀਂਹ ਪੂਰਾ ਪੂਰਾ ਪੈਣ ਲੱਗ ਗਿਆ ਜੀ, ਸੋ ਕਿਆ ਬਾਤਾਂ ਨੇ, ਕਣੀਆਂ ਕਣੀਆਂ, ਆਹਾ ਚੋਬਰੋ ਸਵਾਦ ਹੀ ਆ ਗਿਆ। ਗਰਮੀ ਬਹੁਤ ਹੋਈ ਪਈ ਸੀ, ਮੀਂਹ ਦੇ ਕਾਰਨ ਗਰਮੀ ਘਟ ਜੂਗੀ। ਨਾਲੇ ਪੱਠਿਆਂ ਵਾਲੇ ਕਿਆਰੇ ਨੂੰ ਰਾਤ ਪਾਣੀ ਲਾਉਂਦੇ ਪਏ ਸੀ, ਉਹ ਸੜਕਾ ਗਿਆ ਪਾਟ ਤੇ ਵਿੱਚ ਹੀ ਸੜਤਾ ਸਾਰਾ ਕੁਝ। ਤੇ ਉਸੇ ਬਹਾਨੇ ਨਾਲ ਰੱਬ ਨੇ ਮੀਂਹ ਪਾ ਕੇ ਮੋਟਰ ਵੀ ਨਹੀਂ ਚਲਾਉਣ ਦੀ ਲੋੜ ਤੇ ਪੱਠਿਆਂ ਨੂੰ ਵੀ ਪਾਣੀ ਲੱਗ ਜੂ। ਹੁਣ ਰੱਬ ਨੂੰ ਇੱਕ ਅਪੀਲ ਹੈ ਵੀ ਚਾਰ ਚਾਰ ਉਂਗਲਾਂ ਮੀਂਹ ਚੜਾ ਦੇ, ਜਿਹੜੀ ਗਰਮੀ ਨਿਕਲ ਜਾਵੇ ਸਾਰੇ ਧਰਤੀ ਚੋਂ ਬਾਹਰ, ਠੀਕ ਹੈ ਜੀ। ਤੇ ਬਾਕੀ ਫੁੱਲ ਘੈਂਟ ਮੌਸਮ ਬਣਿਆ ਹੋਇਆ, ਚਾਹ ਚੂਹ ਪੀਂਦੇ ਆ, ਰੋਟੀ ਰੂਟੀ ਖਾਂਦੇ ਆ, ਨਜ਼ਾਰੇ ਬੱਝੇ ਪਏ ਆ ਜੀ। ਕਬੂਤਰ ਛੱਡਣੇ ਸੀ ਪਰ ਰੱਬ ਨੇ ਇਜਾਜ਼ਤ ਨਹੀਂ ਦਿੱਤੀ, ਕਹਿੰਦਾ ਨਾ ਮੀਂਹ ਆਉਂਦਾ ਪਿਆ, ਅੱਜ ਨਹੀਂ ਉਡਾਉਣੇ ਤੂੰ, ਨਹੀਂ ਤਾਂ ਤੇਰੇ ਸਾਰੇ ਕਬੂਤਰ ਭੱਜ ਜਾਣਗੇ ਜਿਵੇਂ ਪਹਿਲਾਂ ਭੱਜੇ ਆ। ਮੈਂ ਠੀਕ ਹੈ ਜੀ, ਤੇ ਤਾਂ ਕਰਕੇ ਅੱਜ ਨਹੀਂ ਉਡਾਏ ਕਬੂਤਰ। ਤੇ ਬਾਕੀ ਵੇਖਦੇ ਅੱਗੇ ਅੱਗੇ, Vlog ਦੇ ਨਾਲ ਬਣੇ ਰਹੋ, ਕੀ ਬਣਦਾ ਕੀ ਨਹੀਂ, ਫੁੱਲ ਘੈਂਟ Vlog ਹੋਣ ਵਾਲਾ, ਠੀਕ ਹੈ ਮੇਰੇ ਵੀਰੋ। ਜੀ ਮੇਰੇ ਵੀਰੋ, ਤੇ ਹੁਣ ਆਹ ਕਬੂਤਰ ਆਪਣੇ ਬੇਲੀ ਨੂੰ gift ਕਰਨ ਲੱਗੇ ਆ, ਅਰਸ਼ ਨੂੰ। ਤੇ ਇਹ ਅਮਰਪਾਲ ਕਾ ਕਬੂਤਰ ਆ ਤੇ ਉਹਨਾਂ ਨੇ ਮਤਲਬ ਮੁੰਡੇ ਯਾਰ ਵਾਹ ਵਾਹ ਕਰਨ ਲੱਗ ਗਿਆ ਸੀ ਕਬੂਤਰ ਦਾ ਵੀ ਮੈਂ ਲੈਣਾ ਹੀ ਲੈਣਾ, ਮੈਨੂੰ ਐਂ ਬਾਈ ਬਣ ਕੇ। ਮੈਂ ਚੱਲ ਕੋਈ ਨਾ ਕਰ ਦਿੰਨੇ ਆ, ਇੱਕ ਹੀ ਹੈਗਾ। ਤੇ ਬਾਈ ਬਣ ਕੇ ਫਿਰ ਉਹਨਾਂ ਦਾ ਕਬੂਤਰ ਸੀ, ਉਹਨਾਂ ਨੂੰ ਵੀ ਪੁੱਛਿਆ ਪਹਿਲਾਂ ਤਾਂ ਅਮਰਪਾਲ ਕਹਿੰਦਾ ਰਹਿਣ ਦੇ, ਫਿਰ ਕਹਿੰਦਾ ਚੱਲ ਜੇ ਤੇਰਾ ਬਾਹਲਾ ਹੀ ਕਰਦਾ ਫਿਰ ਦੇ ਦੇ। ਮੈਂ ਚੱਲ ਕੋਈ ਨਾ। ਤੇ ਆਹ ਕਬੂਤਰ ਆਪਾਂ ਕਰਨ ਲੱਗੇ gift, ਦੱਸਿਓ ਕਿਵੇਂ ਆ ਇਹ ਕਬੂਤਰ, ਠੀਕ ਆ ਜੀ। ਕਰਨ ਲੱਗੇ ਮੁੰਡੇ ਨੂੰ ਕਬੂਤਰ gift, ਕਿਵੇਂ ਲੱਗਿਆ ਕਬੂਤਰ?
ਬਹੁਤ ਵਧੀਆ।
ਤੇ ਬਾਹਰ ਲੈ ਜਾ ਇਹਨੂੰ, ਮੇਰੀ ਗੱਲ ਸੁਣ, ਸਾਂਭ ਕੇ ਰੱਖੀਂ।
ਠੀਕ ਆ।
ਠੀਕ ਹੈ, ਬਹੁਤ ਚੰਗਾ ਕਬੂਤਰ ਆ ਇਹ। ਤਾਂ ਮੀਂਹ ਪੈਣ ਤੋਂ ਬਾਅਦ ਕਬੂਤਰ ਤਾਂ ਦੇ ਜਾਂਦਾ। ਚੱਲ ਮੀਂਹ ਪੈਣ ਤੋਂ ਬਾਅਦ ਨਾ ਗਰਮੀ ਬਹੁਤ ਹੋ ਚੁੱਕੀ ਆ, ਮੁੜਕੋ ਮੁੜਕ ਹੋ ਕੇ ਤੁਰੇ ਆਉਂਦੇ, ਹਵਾ ਵੀ ਚੱਲਦੀ ਆ ਪਰ ਗਰਮੀ ਬਹੁਤ ਆ ਮੇਰੇ ਵੀਰੋ, ਕਿਉਂਕਿ ਉਹ ਉਮਸ ਜਿਹੀ ਹੋ ਚੁੱਕੀ ਤਾਂ ਕਰਕੇ, ਠੀਕ ਹੈ ਜੀ। ਬਾਕੀ ਹੁਣ ਪਾਣੀ ਪੂਣੀ ਪੀਂਦੇ ਆ, ਫਿਰ ਦੁਬਾਰਾ ਕਬੂਤਰਾਂ ਕੰਨੀ ਚੱਲਦੇ ਆ, ਬੱਚੇ ਬੁੱਚੇ ਵੇਖਦੇ ਆ ਜਿਹੜੇ ਕੱਢੇ ਆ। ਤੇ ਮੌਸਮ ਪੂਰਾ ਔਸਮ ਹੋਇਆ ਪਿਆ, ਠੰਡਾ ਠੰਡਾ ਹੋ ਗਿਆ, ਮੀਂਹ ਦੁਬਾਰਾ ਫੇਰ ਅੱਜ ਸਵਾਦ ਹੀ ਆ ਜਾਊਗਾ। ਤੇ ਹੁਣ ਆਥਣ ਹੋ ਚੁੱਕਿਆ, ਗਾਵਾਂ ਨੂੰ ਪਾ ਦਈਏ ਪੱਠੇ, ਠੀਕ ਹੈ ਜੀ, ਤੂੜੀ ਤਾੜੀ ਪਾ ਦਈਏ। ਤੇ ਫੋਨ ਬਹੁਤ ਗਰਮ ਹੋਇਆ ਪਿਆ, ਇਹਨੂੰ ਫਰਿੱਜ 'ਚ ਰੱਖੀਏ ਜਾ ਕੇ। ਜੀ ਹੁਣ ਚੱਲੇ ਆ ਸੜਕਾ ਲੈਣ ਐਂਡ ਆਟਾ ਚੱਕਣ ਪਿੰਡ ਨੂੰ। ਮੌਸਮ ਪੂਰਾ ਰੋਮਾਂਟਿਕ, ਆਹ ਔਸਮ, ਸੌਰੀ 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 ਮਿੱਤਰੋ, ਗਲਤ ਗੱਲ ਨਿਕਲ ਗਈ ਸੀ ਮੂੰਹ ਚੋਂ, ਤੁਸੀਂ ਦਿਲ ਤੇ ਨਹੀਂ ਲਾਉਣੀ। ਮੌਸਮ ਪੂਰਾ ਔਸਮ ਬਣਿਆ ਪਿਆ, ਘੈਂਟ ਬਣਿਆ ਪਿਆ ਕਹਿਣ ਦਾ ਮਤਲਬ। ਤੇ ਹੁਣ ਚੱਲਦੇ ਆ ਪਿੰਡ, ਠੀਕ ਹੈ ਜੀ। ਵੀਰੋ, ਇੱਥੇ ਆਏ ਸੀ ਨੀਤ ਕੇ ਖੇਤ ਤੇ ਇੱਧਰ ਕੱਦੂ ਲੱਗੇ ਪਏ ਇਹਨਾਂ ਦੇ, ਕੱਦੂ ਬੀਜੇ ਆ। ਤੇ ਹੁਣ ਇੱਥੋਂ ਪਸ਼ੂ ਕੱਢਦੇ ਆ ਬਾਹਰ, ਠੀਕ ਆ ਮੇਰੇ ਵੀਰੋ। ਤੇ ਸਬਜ਼ੀ ਸੁਬਜ਼ੀ ਇਹਨਾਂ ਨੇ ਲਾਈ ਆ, ਕੱਦੂ ਬੀਜੇ ਆ ਐਤਕੀਂ, ਤੇ ਉਹ ਲੱਗੇ ਨਹੀਂ ਗੇ ਮੇਰੇ ਖਿਆਲ, ਘੱਟ ਲੱਗੇ ਆ। ਗਰਮੀ ਬਹੁਤ ਆ, ਕੱਦੂ ਕੁੱਦੂ ਦੀਆਂ ਬੱਲਾਂ ਸੁੱਕ ਗਈਆਂ ਸਾਰੀਆਂ, ਹਨਾ? ਗਰਮੀ ਜ਼ਿਆਦਾ ਹੋਣ ਕਰਕੇ ਬੱਲਾਂ ਸੁੱਕ ਗਈਆਂ ਨਾ ਸਾਰੀਆਂ।
ਸੁੱਕਦੀਆਂ ਯਾਰ, ਇਹਨਾਂ ਕੋਈ ਹੱਲ ਦੱਸੋ। ਆਇਆ ਆਇਆ ਰੱਬਾ, ਆਇਆ ਆਇਆ, ਪਾ ਦੇ ਮੀਂਹ ਗੱਜਦਾ ਆਇਆ। ਕਹਿੰਦਾ ਆਉਣਾ ਮੈਂ, 2 ਮਿੰਟ ਰੁਕ ਜਾਓ। ਤੇ ਇੱਧਰ ਸਬਜ਼ੀ 'ਚ ਘਾਹ ਬੜਾ ਖੜਾ ਹੈ। ਸੋ ਮੇਰੇ ਵੀਰੋ, ਸੜਕਾਂ 'ਤੇ ਜਾਣ ਦੀ ਮੈਨੂੰ ਲੋੜ ਹੀ ਨਹੀਂ ਪੈਣੀ, ਕਿਉਂਕਿ ਵਾਹਿਗੁਰੂ ਨੇ ਕਿਰਪਾ ਕਰਤੀ, ਮੀਂਹ ਪੈਣ ਲੱਗ ਗਿਆ। ਠੀਕ ਹੈ ਜੀ, ਆ ਚੈੱਕ ਕਰੋ, ਇਹਦੇ 'ਚ ਪਤਾ ਲੱਗੂਗਾ। ਆ ਰਿਹਾ ਕੋਈ ਡਿੱਗ 'ਚ ਪਤਾ ਲੱਗਦਾ ਹੁਣ ਕਣੀਆਂ ਡਿੱਗਦੀਆਂ ਤੇ ਬਾ ਮੀਂਹ ਆ ਜੇ, ਸੋ ਕਿਆ ਬਾਤਾਂ ਹੋ ਜਾਣਗੀਆਂ। ਠੰਡਾ ਮੌਸਮ ਪੂਰਾ ਚਿੱਲ। ਅੱਜ ਇਹਨੂੰ ਕਹਿੰਦੇ ਪਕੌੜੇ ਖਵਾ, ਉਹ ਦੂਜੇ ਕਿਹੜੇ ਕਹਿੰਦੇ ਹੁੰਦੇ ਆ। ਅਬੇ ਉਹ ਸੂਰ ਜਾਂਦਾ, ਉਹ ਜਾਂਦਾ, ਉਹ ਜਾਂਦਾ, ਉਹ ਵੇਖ ਲਿਆ, ਵੇਖ ਲਿਆ, ਵੇਖ ਲਿਆ, ਚੋਬਰ ਵੇਖ ਪਿੱਛੇ ਭੱਜਿਆ, ਉਹ ਮਗਰ ਪੈ ਜੂਗਾ। ਉਹ ਸਬਜ਼ੀ ਲੈਣ ਆਇਆ ਹੋਇਆ ਇੱਥੇ ਕੱਦੂਆਂ ਦੀ। ਸਾਨੂੰ ਸੂਰ ਵੇਖ ਗਿਆ ਮਿੱਤਰੋ, ਮੈਂ ਤਾਂ ਪਹਿਲੀ ਵਾਰੀ ਦੇਖਿਆ ਜੰਗਲੀ ਸੂਰ। ਠੀਕ ਹੈ ਜੀ, ਅਸੀਂ ਤਾਂ ਚਾਵਾਂ ਨਾਲ ਉਹਦੇ ਮਗਰ ਭੱਜ ਗਏ, ਜੇ ਉਹ ਸਾਡੇ ਮਗਰ ਭੱਜ ਪੈਂਦਾ ਮਾਰ ਦੇਣਾ ਸੀ। ਠੀਕ ਹੈ ਜੀ, ਬਾਕੀ ਪਰ ਹਾਸਾ ਚੜ ਗਿਆ। ਠੀਕ ਹੈ ਜੀ, ਦੌੜ ਲਾਇਆ ਕਰਾਂਗੇ ਤੜਕੇ ਉੱਠ ਕੇ ਰਨਿੰਗ। ਠੀਕ ਹੈ ਜੀ, ਡਾਈਟ ਪਲੈਨਿੰਗ ਚੇਂਜ ਕਰਦੇ ਆ। ਆਹ ਵੇਖੋ ਜੀ ਵੱਡਾ ਸੂਰ। ਓਏ ਦੋ ਤਿੰਨ ਆ, ਓਏ ਇੱਕ ਹੋਰ ਵਿਖਿਆ ਸੀ ਮੈਨੂੰ। ਤੇ ਉਧਰੋਂ ਪਸ਼ੂ ਕੱਢਦੇ ਪਏ ਸੀ ਤੇ ਅੱਗੇ ਸਾਰਾ ਗੇਟ ਹੀ ਖੁੱਲਾ ਪਿਆ। ਠੀਕ ਹੈ ਜੀ, ਮੇਰੇ ਨਾਲ ਇੱਧਰ ਦੀ ਡੰਗਰ ਵਾੜਦੇ ਆ ਖੇਤ ਨੂੰ ਆਪਣੇ ਨੀਤ ਕੇ। ਠੀਕ ਹੈ ਜੀ, ਕੱਦੂਆਂ ਦੀ ਸਬਜ਼ੀ ਲੈਣ ਆਉਂਦੇ ਆ 2 ਕਿਲੋ ਰੋਜ਼ਾਨਾ। ਠੀਕ ਹੈ ਜੀ, ਫਰੈਸ਼ ਫਰੈਸ਼ ਪੀਸ। ਤੇ ਉਹ ਜਾਂਦੇ ਚੋਬਰ, ਚਾਰ ਆ ਇਕੱਠੇ ਹੀ ਬੜੇ ਸੀ। ਤੇ ਬਾਗ ਦੇ ਬੂਟਿਆਂ ਦਾ ਨੁਕਸਾਨ ਬਹੁਤ ਕਰਦੇ ਆ, ਸਬਜ਼ੀ ਸੁਬਜ਼ੀ ਦਾ ਚੱਲ ਕੋਈ ਨਾ ਖਾ ਲੈਣ, ਪਰ ਬਾਗ ਦੇ ਬੂਟਿਆਂ ਦਾ ਨੁਕਸਾਨ ਕਰਦੇ ਆ, ਉਦੋਂ ਦਿਲ ਟੁੱਟਦਾ। ਠੀਕ ਹੈ ਜੀ। ਝੋਟਾ ਸਟਾਰਟ ਹੋ ਗਿਆ, ਪਹਿਲਾਂ ਸਟਾਰਟ ਨਹੀਂ ਹੋਇਆ, ਕੈਮਰਾ ਔਨ ਕੀਤਾ, ਝੋਟਾ ਸਟਾਰਟ ਹੋ ਗਿਆ ਜੀ। ਬੈਠੋ ਬੈਠੋ ਝੋਟੇ ਤੇ, ਚੱਲ ਪੁੱਤ। ਆਏ ਹਾਏ, ਓਏ ਮਾਰੇ, ਉਹ ਭੈਣ ਚੋ ਕਲੱਚ ਪਲੇਟ ਟੁੱਟੀ ਜਾਂਦੀ। ਓਏ ਓਏ ਨਾ ਓਏ, ਆਹ ਦੇਖੋ ਜੀ, ਉਹ ਪੰਗੇ ਲੈਂਦਾ ਹੋਇਆ, ਦੂਜੇ ਕੀ ਕਹਿੰਦੇ ਹੁੰਦੇ ਆ, ਪੁੱਠੇ ਪੰਗੇ ਲੈਂਦਾ ਹੋਇਆ। ਠੀਕ ਹੈ ਜੀ, ਪਹੁੰਚ ਚੁੱਕੇ ਆ ਜੀ ਮੁੰਡੇ ਦੀ ਦੁਕਾਨ। ਬੰਦ ਕਰ ਦੇ, ਬੰਦ, ਤੇਲ ਖਤਮ ਹੋ ਜੂ ਸਾਰਾ। ਲੈ ਕਿੰਨਾ ਸੀ ਆਟਾ? ਆ ਸਮਰ ਆ ਗਈ ਕੁੜੀ, ਸਮਰ ਆ ਗਈ। ਮੇਰੇ ਵੀਰੋ, ਸੜਕਾ ਤਾਂ ਲੈ ਜਾਂਦਾ, ਚੱਕ ਲਿਆ ਮੋਢੇ ਤੇ, ਇਹਨੂੰ ਜਾ ਕੇ ਲਾਉਣੇ ਆ ਮੋਟਰ ਤੇ। ਠੀਕ ਹੈ ਜੀ, ਤੇ ਮੋਟਰ ਚਲਾਉਣੀ ਆ, ਪੱਠਿਆਂ ਨੂੰ ਪਾਣੀ ਲਾਉਣਾ ਯਾਰ, ਮੀਂਹ ਘੱਟ ਹੀ ਪੈਂਦਾ। ਠੀਕ ਹੈ ਚੋਬਰੋ, ਤੇ ਪੱਠਿਆਂ ਨੂੰ ਮੋਟਰ ਦਾ ਪਾਣੀ ਹੀ ਲਾਉਣਾ ਪੈਣਾ ਜਿੱਥੋਂ ਤੱਕ ਮੈਨੂੰ ਲੱਗਦਾ, ਤਾਂ ਕਰਕੇ ਸੜਕ ਵਿਛਾਉਣ ਦੀ ਲੋੜ ਪਊਗੀ ਅੱਜ, ਨਹੀਂ ਤਾਂ ਮੀਂਹ ਤਾਂ ਮਾੜਾ ਮੋਟਾ ਕਣੀਆਂ ਜਿਹੀਆਂ ਪੈ ਕੇ ਹਟ ਜਾਂਦੀਆਂ। ਠੀਕ ਹੈ ਵੀ, ਉਹ ਸੜਕਾਂ ਤਾਂ ਦਿੱਤਾ ਵਿਛਾ ਇੱਕ ਹੋਰ ਟੋਟਾ ਜੋੜ ਕੇ, ਤੇ ਹੁਣ ਅੱਗੇ ਇੱਥੇ ਮਤਲਬ ਖਾਲੀ ਪੱਟਣੀ ਪੈਣੀ ਆ ਡੂੰਘੀ, ਕਿਉਂਕਿ ਉੱਚਾ ਥਾਂ ਤਾਂ ਨਹੀਂ ਚੜ੍ਹਦਾ ਪਿਆ ਪਾਣੀ। ਠੀਕ ਹੈ ਜੀ, ਤੇ ਫਿਰ ਵੇਹਨੇ ਪਾਣੀ ਲੱਗਦਾ ਸਹੀ ਤਰੀਕੇ ਨਾਲ ਕਿ ਨਹੀਂ ਲੱਗਦਾ, ਨਹੀਂ ਤਾਂ ਐਂ ਟੇਢਾ ਜਿਹਾ ਵਿਛਾ ਕੇ ਵੇਹਨੇ, ਇੱਕ ਮਿੰਟ, ਐਂ ਟੇਢਾ ਜਿਹਾ। ਤੇ ਵੀਰੋ, ਮੋਟਰ ਕਰਨੀ ਪੈ ਗਈ ਬੰਦ ਆਪਾਂ ਨੂੰ। ਠੀਕ ਹੈ ਜੀ, ਤੇ ਹੁਣ ਪਾਣੀ ਤਾਂ ਲੱਗਦਾ ਨਹੀਂ ਪਿਆ, ਕੱਲ੍ਹ ਨੂੰ ਲਾਉਣਾ ਪੈਣਾ ਸੜਕਾ ਹੋਰ ਲਿਆਣ ਕੇ, ਤੇ ਸੜਕਾ ਛੋਟਾ ਤਾਂ ਕਰਕੇ ਹੁਣ ਪਾਉਣੇ ਲੇਟ ਹੋ ਗਏ ਸੀ ਕਬੂਤਰਾਂ ਨੂੰ ਦਾਣੇ ਦੂਣੇ। ਠੀਕ ਹੈ ਜੀ, ਤੇ ਆਜੋ ਫਿਰ ਦਾਣੇ ਦੂਣੇ ਪਾ ਲਈਏ ਕੇਰਾਂ।